ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਆਪਣੇ ਆਪ ਦੀ ਵਿਜ਼ਿਟ ਹੈਗੀ ਹੈ ਜੀ ਪਿੰਡ ਸਿਆਲੀ ਮੰਡ, ਜ਼ਿਲ੍ਹਾ ਤਰਨਤਾਰਨ ਪੈਂਦਾ, ਤਹਿਸੀਲ ਪੱਟੀ। ਇਹਨਾਂ ਵੀਰੋ ਪਹਿਲੀ ਵੀਡੀਓ ਬਣਾਉਣ ਲੱਗੇ ਜੀ ਆਪਾਂ, ਗਾਵਾਂ ਦਾ ਵਪਾਰ ਕਰਦੇ ਆ ਤੇ ਆਓ ਹੁਣ ਆਪਾਂ ਵੀਰ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਬਾਈ ਜੀ ਕਿੱਦਾਂ?
ਵਧੀਆ ਵਧੀਆ, ਤੁਸੀਂ ਸੁਣਾਓ?
ਵਪਾਰ ਕਰਦੇ?
ਹਾਂਜੀ ਹਾਂਜੀ, ਵਪਾਰ ਕਰਦੇ।
ਵਾਹਵਾ ਟਾਈਮ ਹੋ ਗਿਆ।
ਹਾਂਜੀ, ਤੀਜੀ ਪੀੜ੍ਹੀ ਆਪਣੀ।
ਅੱਛਾ, ਫਿਰ ਤਾਂ ਬਹੁਤ ਟਾਈਮ ਹੋ ਗਿਆ ਜੀ।
ਹਾਂਜੀ ਹਾਂਜੀ ਹਾਂਜੀ।
ਗਾਈਆਂ ਕਰੇ ਮੱਝਾਂ ਨਾਲ ਕਰਦੇ?
ਨਹੀਂ, ਮਈਆਂ ਲਈ ਦੀ, ਮਈ ਸੂਈ ਸਵਾਈ ਲਈ ਦੀ।
ਠੀਕ ਆ, ਚਲੋ।
ਹਾਂਜੀ।
ਕਿੰਨੇ ਵਜੇ ਸਵੇਰੇ ਅੱਜ?
ਅੱਜ ਆਪਣੇ ਤਿੰਨ ਵਾ।
ਗਾਈਆਂ ਤੇ ਨੇ?
ਹਾਂਜੀ, ਤਿੰਨੇ ਗਈਆਂ, ਇੱਕ ਸੂਈ ਆ, ਦੋ ਗੱਭਣਾਂ।
ਬੋਲੋ ਐਡਰੈਸ ਫਿਰ ਆਪਣਾ।
ਪਿੰਡ ਆਪਣਾ ਸਰਹਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਨਾਮ ਪ੍ਰਭ ਜੋ।
ਅੱਛਾ, ਨੰਬਰ ਜੀ?
ਹਾਂਜੀ। ਫੋ ਫੋਨ ਨੰਬਰ ਉਨਾਸੀ ਅੱਠ ਅੱਠ ਇਕਹੱਤਰ ਦੋ ਸਤਾਹਠ।
ਇੱਕ ਵਾਰ ਫਿਰ ਬੋਲੋ ਜੀ।
ਉਨਾਸੀ ਅੱਠ ਅੱਠ ਇਕਹੱਤਰ ਦੋ ਸਤਾਹਠ।
ਚਲੋ ਦੱਸੋ ਜੀ ਇਹਦੇ ਬਾਰੇ।
ਹਾਂਜੀ। ਆਹ ਵੜ ਦੂਜਾ ਸੂਆ ਸੂਣੀ ਹੈ।
ਹਾਂਜੀ,
ਹਾਂਜੀ, ਮੂੰਹ ਛੇ ਦੰਦ ਵੱਛੀ।
ਛੇ ਰਨ ਹੈ ਜੀ।
ਹਾਂਜੀ।
ਠੀਕ ਆ।
ਇਹਦੇ ਐ ਚੌਦਾਂ ਤਰੀਕ ਨੂੰ ਦਿਨ ਪੂਰੇ ਹੋਣੇ ਆ।
ਆ ਚੌਦਾਂ ਨੂੰ।
ਹਾਂਜੀ, ਪੰਦਰਾਂ ਕੁ ਦਿਨ ਲੈ ਕੇ ਖੜੂਗੀ ਅਜੇ, ਪੰਦਰਾਂ ਉੱਤੇ ਦੇ।
ਤੇ ਬਾਈ ਜੀ ਕਿੰਨਾ ਕਰੂ ਦੁੱਧ ਜੀ ਇਹ?
ਦੁੱਧ ਇਹਦੀ ਗਰੰਟੀ ਆ ਜੀ, ਆਪਾਂ ਰਿਸ਼ਤੇਦਾਰਾਂ ਨੂੰ ਲਈ ਆ, ਅਠਾਈ ਉਨੱਤੀ ਕਿਲੋ ਪਹਿਲਾਂ ਨੇ ਚਲਾਇਆ ਚਵਾਇਆ ਵਾ।
ਪਰ ਟਾਈਮ ਲੈ ਜੂ ਬੈਠ ਹਨਾ ਜੀ।
ਹਾਂਜੀ, ਟਾਈਮ ਲੈ ਜਾਊ, ਵੀਹ ਦਿਨ ਲੈ ਜਾਊ ਆਰਾਮ ਨਾਲ।
ਹਾਂ, ਮਹੀਨਾ ਵੀ ਲਿਜਾ ਸਕਦੇ ਜੀ।
ਨਹੀਂ ਨਹੀਂ, ਪੰਦਰਾਂ ਤਰੀਕ ਨੂੰ ਚੌਦਾਂ ਦਿਨ ਪੂਰੇ, ਉੱਤੇ ਦਿਨ ਖੜਨੇ ਉਹ ਵੱਖਰੇ ਆ।
ਹਾਂਜੀ, ਅੱਛਾ ਠੀਕ ਹੈ, ਖੋਲੋ ਫਿਰ।
ਹਾਂਜੀ
ਲੋ ਜੀ, ਬਹੁਤ ਵੱਡੀ ਵੈੜ ਆ ਤੇ ਫਾਰਮ ਵਾਲੀ ਵੈੜ ਲੱਗਦੀ ਮੈਨੂੰ ਹਨਾ ਜੀ।
ਹਾਂਜੀ, ਫਾਰਮ ਵੀ ਖੁੱਲੀ ਲਈ ਆ ਵੀ, ਥੋੜੇ ਨਾ ਲੱਪੇ ਲੁੱਪੇ ਜਿਹੇ ਲਾਏ, ਹੁਣ ਸੈੱਟ ਹੋਈ।
ਠੀਕ ਆ, ਆ ਜਾਓ ਆ ਜਾਓ। ਬਸ ਠੀਕ ਆ।
ਸਾਢੇ ਛੇ ਦਸ ਚਾਰ।
ਕੱਦ ਕਾਠ ਬਹੁਤ ਵੱਡਾ ਨਾ।
ਹਾਂਜੀ
ਆ ਜਾਓ ਜੀ। ਥਾਂ ਤੁਹਾਨੂੰ ਬਾਈ ਜੀ ਓਕੇ ਬਿਲਕੁਲ।
ਹਾਂਜੀ ਹਾਂਜੀ, ਆਹ ਵਿਖਾ ਦਿਓ ਇੱਕ ਵਾਰੀ ਚੰਗੀ।
ਹੂੰ, ਆ ਜਾਓ, ਮੂੰਹ ਮਾ ਦਿਖਾਓ ਮਾੜਾ ਜਿਹਾ। ਚਲੋ ਇੱਥੇ ਬੰਦ ਹੋਣਾ ਬਾਹਰ ਹੀ। ਚਲੋ ਐ ਕੀ ਆਪਾਂ ਇੰਨੇ ਹੀ ਮੰਨਦੇ ਦੁੱਧ ਹਨਾ, ਇੰਨੇ ਹੀ ਕਰ ਜੇ।
ਹਾਂਜੀ, ਤੀਹ ਪਲੱਸ ਚੱਲੂਗੀ।
ਹਾਂਜੀ ਹਾਂ, ਹਾਂਜੀ ਬੋਲੋ।
ਮੁੱਲ ਕਰਨ ਨੂੰ ਮੱਛੀ ਦੇ ਜੋ ਮਰਜ਼ੀ ਲੋਕੀ ਇੱਕ ਕਰੀ ਜਾਂਦੇ, ਪੰਜ ਕਰੀ ਜਾਂਦੇ ਆ, ਆਪਾਂ ਹਾਂ ਨਾ ਪਚਾਸੀ ਚ ਮਾਨਤਾਨ ਕਰਾਂਗੇ, ਅੱਸੀ ਦੀ ਦੇ ਦਾਂਗੇ।
ਕਿੰਨੇ ਦੀ ਕਰ ਦੋਗੇ ਮੁੱਕ ਹੋਰ ਮੰਨਦਾ?
ਹੋ ਜੂ ਕੋਈ ਨਹੀਂ, ਥੋੜਾ ਬਹੁਤਾ ਕਸਰ ਜ਼ਿਆਦਾ ਨਹੀਂ ਆ।
ਚਲੋ
ਮੱਛੀ ਬਾਹਲੀ ਚੰਗੀ ਤਿਆਰ ਹੋਈ, ਭਾਵੇਂ ਇੱਕ ਵੀਹ ਦੀ ਵਿਕ ਜੇ।
ਠੀਕ ਠੀਕ ਠੀਕ।
ਹਾਂਜੀ।
ਇਹ ਜੀ ਇਹ ਵੀ ਗੱਭਣੀ ਆ?
ਆਹ ਪਲੂਣ ਮੱਛੀ। ਹਾਂਜੀ, ਇਹ ਵੀ ਗੱਭਣੀ।
ਤਿੰਨੇ ਗੱਭਣਾਂ ਹੀ ਆ ਫਿਰ ਤਾਂ।
ਤਿੰਨੇ ਗੱਭਣ।
ਇਹ ਵੀ ਖੋਲੋ।
ਨਹੀਂ, ਇੱਕ ਸੂਈ ਵੈੜ ਆ ਪਰਲੀ।
ਅੱਛਾ ਲੋ ਜੀ, ਪਹਿਲਾ ਸੂਆ ਆ ਵੀ, ਇਹ ਵੀ।
ਮੱਛੀ ਆਹ ਦਿਨ ਦਸ ਲੈ ਜਾਊਗੀ।
ਅੱਛਾ, ਚੰਗੀ ਬਣੂ ਬੈਠ ਨਾ ਬਾਈ ਇਹ ਵੀ।
ਹਾਂਜੀ, ਮੂੰਹ ਚਾਰ ਦੰਦ। ਹਾਂਜੀ ਹਾਂਜੀ, ਪੋਲੀ ਪਾਲੀ ਬਹੁਤ ਵਾ,
ਹੂੰ ਹੂੰ
ਕੋਈ ਉਹੋ ਜਿਹੀ ਨਹੀਂ, ਸੰਨੀ ਧੀਰੀਆਂ ਮੱਛੀਆਂ।
ਬਿਲ ਬਿਲਕੁਲ ਜੀ।
ਆਹ ਵੇਖੋ।
ਠੀਕ ਹੈ, ਆ ਜਾਓ ਵੀਰੇ, ਆ ਜਾਓ। ਬਸ ਠੀਕ ਆ।
ਹਾਂਜੀ।
ਇਹਦਾ ਮੁੱਲ ਕਰਨ ਜੋ ਮਰਜ਼ੀ ਕਰੀ ਜਾਈਏ, ਸੱਠ ਕਰ ਲਈਏ, ਪਚਵੰਜਾ ਕਰ ਲਈਏ, ਬਵੰਜਾ ਹੀ ਮੰਨਦਾ ਮੈਂ।
ਬਵੰਜਾ ਹਜ਼ਾਰ ਦੀ।
ਹਾਂਜੀ, ਪੰਜਾਹ ਦੀ ਦੇ ਦਾਂਗੇ ਬੱਚੀ।
ਚਲੋ ਠੀਕ, ਬਸ ਠੀਕ ਠੀਕ ਆ।
ਬਾਹਲੀ ਚੰਗੀ ਬੱਚੀ ਤਿਆਰ ਹੋਈ, ਸੱਠ ਦੀ ਵੇਚ ਦੇ। ਆਹ ਵਿਖਾ ਦੋ ਮਾੜਾ ਮਾੜਾ, ਇਹ ਭਲਾ ਭੁਲਾ ਪਾਈ ਫਿਰਦੀ ਬੱਚੀ।
ਨਹੀਂ ਠੀਕ। ਹੂੰ, ਆਏ ਟਾਈਮ ਲਓ, ਬਣੂ ਚੰਗੀ।
ਹਾਂਜੀ ਹਾਂਜੀ।
ਇਹ ਦੁੱਧ ਕਿੰਨਾ ਬੈਠ ਥੱਲੇ ਥੱਲੇ?
ਆਹ ਸੂਈ ਵੈੜ ਅੱਜ ਹੀ ਆਈ ਆਪਣੇ ਦਿਨੇ ਅੱਠ ਵਜੇ ਦੀ ਚਵਾਈ ਹੋਈ ਇਹਦੀ।
ਅੱਛਾ,
ਹਾਂਜੀ, ਆ ਨਾ ਮਾੜੇ ਮਾੜੇ ਪਿਛਲੀ ਵਾਰ ਜਿਹੜੀ ਹੋਈ ਬਿਮਾਰੀ, ਇਹਦੇ ਦਾਗ ਜੋ।
ਇਹ ਬੱਚਾ ਜੀ ਇਹਦਾ ਦੁੱਧ ਕਿੰਨਾ ਇਸ ਟਾਈਮ?
ਹਾਂ, ਇਹਦਾ ਬੱਚਾ ਵਾ। ਦੁੱਧ ਐ ਟਾਈਮ ਬਾਰਾਂ ਕਿਲੋ ਹੋਊ, ਦਸ ਦੀ ਗਰੰਟੀ ਹੋਊਗੀ।
ਚੋਕ ਲੈ ਕੇ ਆਂਦੇ ਫਿਰ ਤੁਸੀਂ?
ਹਾਂਜੀ ਹਾਂਜੀ।
ਆ ਦਾਗੜ ਪਿਛਲੇ ਹੈ ਜੀ।
ਹਾਂਜੀ ਹਾਂਜੀ।
ਹੂੰ,
ਦਸ ਕਿਲੋ ਲੋਹੇ ਵਰਗਾ ਉਹ, ਆਉਂਦਾ ਟਾਈਮ ਕਿਲੋ ਖੰਡ ਘੱਟ ਜਾਂਦਾ, ਕਿਉਂਕਿ ਉਹ ਗੱਲਾਂ ਨਹੀਂ ਕਰਾਉਣੀਆਂ ਉਹ।
ਠੀਕ ਆ, ਬਿਲ- ਬਿਲਕੁਲ ਬਿਲਕੁਲ ਜੀ, ਬਿਲਕੁਲ। ਆ ਜਾਓ ਜੀ, ਆ ਜਾਓ, ਆ ਜਾਓ। ਨਹੀਂ ਠੀਕ ਹੈ ਬੇਟਾ। ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਜੋ ਮਰਜ਼ੀ ਕਰ ਲਈਏ, ਛੱਤੀ ਕਰ ਲਈਏ, ਪੈਂਤੀ ਕਰ ਲਈਏ, ਬੱਤੀ ਤੀਹ ਦੀ ਦੇ ਦਾਂਗੇ। ਹਾਂ,
ਚਲੋ ਹਜ਼ਾਰ ਛੱਡ ਦਿਓ, ਜਾਣ ਦਿਓ, ਬੰਦ ਉੱਥੇ।
ਛੱਡ ਅਠਾਈ ਦੀ ਦੇ ਦਾਂਗੇ। ਹਾਂਜੀ ਹਾਂਜੀ।
ਬੱਛਾ ਆ ਗਿਆ ਮਗਰ ਹਨਾ।
ਹਾਂਜੀ, ਇਹਦੇ ਮਗਰ ਬੱਚਾ।
ਬਸ ਠੀਕ। ਦੇਖੋ ਜੀ, ਆਹ ਪਸ਼ੂ ਸੇਲ ਆ ਬਾਈਆਂ ਕੋਲ ਜੀ, ਇੱਥੇ ਆਓ, ਚੈੱਕ ਕਰੋ, ਪਾਸ ਕਰੋ ਤੇ ਪੂਰੀ ਤਸੱਲੀ ਲੈ ਕੇ ਜਾਓ। ਸਹੀ ਹੈ ਕਿ ਨਹੀਂ ਵੀਰ ਜੀ?
ਹਾਂਜੀ ਹਾਂਜੀ, ਆਪ ਤਸੱਲੀ ਕਰੋ।
ਹਾਂ ਬਿਲਕੁਲ।
ਉਹ ਵੈੜ ਵੀਡੀਓ 'ਚ ਥੋੜੀ ਹੋਰ ਲੱਗੂ, ਇੱਥੇ ਆਣ ਕੇ ਵੇਖੋ।
ਨਹੀਂ, ਵੱਡੀ ਵੱਡੀ ਵੈੜ ਆ ਜੋ ਜਿਹੜੀ ਵੱਡੀ ਹੁੰਦੀ ਆ, ਆਪਾਂ ਆਪ ਹੀ ਕਹਿ ਰਹੇ ਨੇ ਵੱਡੀ ਹੈ ਜੀ।
ਹਾਂਜੀ, ਆ ਮੇਰੀ ਆਹ ਕੱਦ ਵੇਖ ਲਓ ਬੱਚੀ।
ਹਾਂ, ਪੂਰੀ ਪੂਰੀ ਵੱਡੀ ਵੈੜ ਆ ਜੀ, ਮਾੜੀ ਗੱਲ ਨਹੀਂ ਥੋੜਾ, ਬਹੁਤ ਤਗੜੀ ਵੈੜ ਆ।
ਹਾਂਜੀ, ਆਹ ਵੇਖੋ ਨਾੜਾਂ ਨੂੜਾਂ ਦਿਖਾਓ ਇੱਧਰ ਮਾੜੀ।
ਹੂੰ, ਬਿਲਕੁਲ ਬਿਲਕੁਲ ਜੀ।
ਹਾਂਜੀ, ਥਣ ਥੂਣ ਵੀ ਹੱਥੀ ਚਵਾਈ ਵਾਲਾ ਪੂਰਾ।
ਹਾਂਜੀ ਹਾਂ, ਚਲੋ ਬੋਲੋ ਵੀਰ ਜੀ ਫਿਰ ਨੰਬਰ ਆਪਣਾ।
ਫੋਨ ਨੰਬਰ ਉਨਾਸੀ ਅੱਠ ਇਕਹੱਤਰ ਦੋ ਸਤਾਹਠ।
ਠੀਕ ਆ, ਪਿੰਡ ਸਰੇਲੀ ਮੰਡ।
ਹਾਂਜੀ, ਸਰਹਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਸਤਿ ਸ਼੍ਰੀ ਅਕਾਲ।
ਹਾਂਜੀ।